ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਇੰਨੀ ਚਾਵਾਂ ਨਾਲ ਸਾਈਕਲ ਲਈ ਸੀ, ਉਹ ਅੱਜ ਵੇਚਣ ਦਾ ਟਾਈਮ ਆ ਗਿਆ। ਇਹ ਆਪਣੀ ਸਾਈਕਲ btwin mybike ਤੇ ਅੱਜ ਸੇਲ ਹੋ ਗਈ। ਮੈਂ ਥੋੜ੍ਹੇ ਟਾਈਮ ਬਾਅਦ ਬਸ ਦੇਣ ਜਾ ਰਿਹਾ ਇਹਨੂੰ। ਤੇ ਨਵੀਂ ਓ ਪਈ ਆ ਤਕਰੀਬਨ। ਬਸ ਕੁਛ ਰੀਜਨ ਨੇ ਜਿਹਦੇ ਕਰਕੇ ਮੈਨੂੰ ਵੇਚਣੀ ਪੈ ਰਹੀ ਆ ਸਾਈਕਲ। ਤੇ ਮੈਂ ਬਸ ਫੋਨ ਆਉਣ ਵਾਲਾ, ਜਿਹਨੇ ਨੇ ਸਾਈਕਲ ਖਰੀਦੀ ਆ ਉਹ ਆ ਰਹੇ ਨੇ। ਉਹਨੇ ਕਿਹਾ ਸੀ ਅਸੀਂ ਪੰਦਰਾਂ ਵੀਹ ਮਿੰਟ ਤੱਕ ਪਹੁੰਚ ਜਾਣਾ। ਤੇ ਪੈ ਰਹੀ ਸੀ, ਕੂਲਰ ਹੋ ਗਿਆ ਖਾਲੀ ਥੋੜ੍ਹਾ ਜਿਹਾ, ਕੂਲਰ 'ਚ ਪਾਣੀ ਪਾ ਦਾਂ ਮੈਂ ਬਾਲਟੀ ਲੈ ਕੇ ਲੈ ਕੇ ਆਪਾਂ ਪਾ ਦਿੰਦੇ ਹਾਂ ਕੂਲਰ 'ਚ ਪਾਣੀ। ਫੋਨ ਆ ਗਿਆ, ਕਹਿੰਦਾ ਰੋਡ 'ਤੇ, ਤੇ ਤੁਸੀਂ ਉੱਥੇ ਰੋਡ 'ਤੇ ਆ ਜਾਓ। ਤੇ ਬਾਏ ਬਾਏ, ਸਾਈਕਲ ਅੱਜ ਜਾ ਰਹੀ ਹੈ ਆਪਣੀ, ਬੜੇ ਚਾਵਾਂ ਨਾਲ ਲਈ ਸੀ। ਚਲੋ ਕੋਈ ਨਹੀਂ, ਬਾਕੀ ਉਹਦੇ ਮੈਂ ਰੀਜਨ ਤੁਹਾਨੂੰ ਬਾਅਦ 'ਚ ਦੱਸਦਾ ਸਾਰੀ ਵੀਡੀਓ 'ਤੇ ਵੀ ਕੀ ਸੇਲ ਆਊਟ ਕਰਨ ਦਾ। ਆਇਆ ਹੁਣੀ ਹੁਣੀ ਸਾਈਕਲ ਦੇ ਕੇ ਤੇ ਸਾਡੀ ਸਾਈਕਲ ਚਲੀ ਗਈ ਤੇ ਪੈਸੇ ਸਾਡੇ ਕੋਲ ਆ ਗਏ। ਹੁਣ ਆਪਾਂ ਪੀਵਾਂਗੇ ਗੰਨੇ ਦਾ ਰਸ। ਰਿਸ਼ਤਾ ਸੀਗਾ btwin mybike, ਤੇ ਉਹਦੇ ਕੁਛ ਰੀਜਨ ਸੀਗੇ ਕਿ ਮੈਂ ਸਾਈਕਲ ਕਿਉਂ ਵੇਚਿਆ। ਉਹ ਤਾਂ ਪਹਿਲਾ ਰੀਜ਼ਨ ਤਾਂ ਆ ਕਿ ਮੇਰੇ ਵਾਸਤੇ ਥੋੜ੍ਹਾ ਛੋਟਾ ਸੀ। ਮੇਰੀ ਹਾਈਟ ਹੈਗੀ ਆ ਪੰਜ ਫੁੱਟ ਦਸ ਇੰਚ, ਮੇਰੇ ਵਾਸਤੇ ਥੋੜ੍ਹਾ ਛੋਟਾ ਸੀ ਸਾਈਕਲ। ਅਤੇ ਇੱਕ ਤਾਂ ਇਹ ਰੀਜ਼ਨ ਹੈ, ਅਤੇ ਇੱਕ ਉਹਦੇ ਜਿਹੜੇ ਵੀਲ ਆ ਉਹ ਥੋੜ੍ਹੇ ਛੋਟੇ ਆ, ਮਤਲਬ ਛੱਬੀ ਇੰਚ ਤੋਂ ਉੱਪਰ ਨਹੀਂ ਆਉਂਦੇ ਹੈਗੇ। ਜੇ ਥੋੜ੍ਹਾ ਵੱਡਾ ਹੋਵੇ, ਜਿਵੇਂ ਆਮ ਤਰ ਜਿਹੜੇ ਸਾਈਕਲ ਨੇ ਸਤਾਈ ਪੁਆਇੰਟ ਪੰਜ 'ਚ ਵੀਲ ਆਉਂਦੇ ਨੇ, ਜਾਂ ਉਨੱਤੀ ਹੋਵੇ ਤਾਂ ਸਭ ਤੋਂ ਵਧੀਆ। ਉਹਦੇ ਵਿੱਚ ਤੁਹਾਡਾ ਜ਼ੋਰ ਵੀ ਘੱਟ ਲੱਗਦਾ ਚਲਾਉਣ ਦੇ ਵਿੱਚ, ਤੁਸੀਂ ਘੱਟ ਪੈਡਲ ਮਾਰ ਕੇ ਜ਼ਿਆਦਾ ਸਫ਼ਰ ਤੈਅ ਕਰ ਸਕਦੇ ਹੋ। ਇਹ ਵੀ ਇੱਕ ਪਲੱਸ ਪੁਆਇੰਟ ਹੈ। ਤੁਸੀਂ ਥੋੜ੍ਹਾ ਜਿਹਾ ਵੱਡਾ ਸਾਈਕਲ ਲਓ ਜੇ ਤੁਹਾਡੀ ਹਾਈਟ ਵੱਡੀ ਹੈ। ਅਤੇ ਮੈਂ ਇਕੱਲੀ ਬੁਰਾਈਆਂ ਨਹੀਂ ਕਰਨ ਲੱਗਿਆ ਸਾਈਕਲ ਦੀਆਂ ਵੀ ਇਸ ਟਾਈਮ ਮੈਂ ਇਕੱਲੀਆਂ ਬੁਰਾਈਆਂ ਹੀ ਕਰੂੰਗਾ। ਮੇਰਾ ਮਕਸਦ ਸਾਈਕਲ ਨੂੰ ਬੁਰਾ ਪਾਉਣਾ ਨਹੀਂ, ਸਾਈਕਲ ਬਹੁਤ ਵਧੀਆ ਏ, ਸਟੀਲ ਦੀ ਫਰੇਮ ਹੈ, ਲਾਈਫ ਟਾਈਮ ਵਾਰੰਟੀ ਮਿਲਦੀ ਹੈ, ਜਿਹੜਾ ਪਲੱਸ ਪੁਆਇੰਟ ਆ। ਚਲਾਉਣ ਦੇ ਵਿੱਚ ਬਹੁਤ ਵਧੀਆ ਏ, ਪਰ ਉਹ ਮੇਰੇ ਲਈ ਠੀਕ ਨਹੀਂ ਸੀ। ਮੈਂ ਤਾਂ ਸਿਰਫ ਉਹ ਵਾਲੇ ਰੀਜ਼ਨ ਦੱਸਣ ਲੱਗਿਆ। ਜਿਹੜੇ ਵੀਲ ਨੇ ਉਹ ਐਲੂਮੀਨੀਅਮ ਦੇ ਨੇ, ਜਿਹੜੇ ਕਿ ਕਾਫੀ ਨਰਮ ਨੇ। ਹਾਂਜੀ, ਜਿਹੜੇ ਐਲੂਮੀਨੀਅਮ ਦੇ ਵੀਲ ਨੇ ਉਹਦੇ ਵਿੱਚ ਵੀ ਥੋੜ੍ਹੀ ਜਿਹੀ ਇੱਕ ਮੈਨੂੰ ਪ੍ਰੋਬਲਮ ਲੱਗੀ। ਵੀਡੀਓ ਨਹੀਂ ਠੀਕ ਬਣ ਰਹੀ ਸ਼ਾਇਦ ਥੋੜ੍ਹੀ ਜਿਹੀ। ਇੱਕ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਲੱਗੀ ਕਿ ਉਹ ਬਹੁਤ ਧਿਆਨ ਨਾਲ ਚਲਾਉਣੇ ਪੈਂਦੇ ਨੇ ਤੁਹਾਨੂੰ।
ਕਿਉਂਕਿ ਉਹਦਾ ਰੀਜ਼ਨ ਹੈ, ਜੇਕਰ ਤੁਸੀਂ ਸਪੀਡ ਬ੍ਰੇਕਰ 'ਤੇ ਹੌਲੀ ਨਹੀਂ ਕਰਦੇ ਜਾਂ ਕੋਈ ਖੱਡਾ ਆ ਗਿਆ, ਉਹਦੇ ਵਿੱਚ ਡੈਮੇਜ ਹੋ ਸਕਦਾ। ਮੈਂ ਖੁਦ ਦੋ ਵਾਰੀ ਚੱਕੇ 'ਚੋਂ ਵਾਲ ਕਢਾ ਚੁੱਕਿਆ, ਕਿਉਂਕਿ ਥੋੜ੍ਹਾ ਬਹੁਤਾ ਖੱਡੇ ਦੇ ਵਿੱਚ ਵੱਜਿਆ ਜਿਵੇਂ, ਉਹਦੇ ਵਿੱਚ ਹਲਕਾ ਜਿਹਾ ਵੀ ਵਲ ਪੈ ਗਿਆ ਤਾਂ ਉਹ ਬ੍ਰੇਕ ਦੇ ਨਾਲ ਟੱਚ ਕਰਨ ਲੱਗ ਜਾਂਦਾ ਅਤੇ ਜਿਹੜਾ ਫਿਰ ਚਲਾਉਣ ਦੇ ਵਿੱਚ ਭਾਰੀ ਹੋ ਜਾਂਦਾ ਅਤੇ ਦਿੱਕਤ ਆਉਂਦੀ ਆ। ਉਸ ਕਰਕੇ ਮੈਂ ਦੋ ਵਾਰੀ ਆਪਣੇ ਟਾਇਰ 'ਚੋਂ ਵਲ ਕਢਵਾਇਆ। ਉਹਦੀ ਮੈਂ ਵੀਡੀਓ ਤੁਹਾਨੂੰ ਇੱਕ ਮੈਂਸ਼ਨ ਦਿਖਾਉਂਦਾ ਕਿ ਉਹਦੇ ਵਲ ਕਿਵੇਂ ਕਢਾਇਆ ਗਿਆ। ਇੱਕ ਇਹ ਵੀ ਪ੍ਰੋਬਲਮ ਸੀਗੀ। ਅਤੇ ਆਹ ਹੈਪੀ ਆ, ਕਹਿ ਹੈਲੋ।
ਹੈਲੋ।
ਅਤੇ ਇਹ ਵੀ ਵੀਡੀਓ ਬਣਾਉਂਦੀ ਹੈ, ਇਹਦਾ ਆਪਣਾ ਚੈਨਲ ਆ ਹੈਪੀ ਰਵਨੀਤ ਕੌਰ ਵਲੋਗ ਦੇ ਨਾਮ 'ਤੇ। ਬਾਕੀ ਇਹੋ ਜਿਹੀ ਗੱਲ ਨਹੀਂ ਕਿ ਸਾਈਕਲ ਟੋਟਲੀ ਖਰਾਬ ਹੀ ਆ, ਸਾਈਕਲ ਬਹੁਤ ਵਧੀਆ ਹੈ। ਡਿਕੈਥਲੋਨ ਆਪਾਂ ਨੂੰ ਬਹੁਤ ਵਧੀਆ ਕੁਆਲਿਟੀ ਸਾਈਕਲ ਦਿੰਦਾ। ਜਿਹੜੀ ਫਰੇਮ ਹੈ, ਸਟੀਲ ਦੀ ਫਰੇਮ ਆ, ਉਹਦੀ ਲਾਈਫ ਟਾਈਮ ਵਾਰੰਟੀ ਦਿੰਦਾ, ਇੱਕ ਬਹੁਤ ਬੜਾ ਪਲੱਸ ਪੁਆਇੰਟ ਆ। ਫਰੇਮ ਖਰਾਬ ਹੋ ਜੇ, ਕੋਈ ਜੋੜ ਉਖੜ ਜੇ, ਤਾਂ ਤੁਹਾਨੂੰ ਨਵੀਂ ਫਰੇਮ ਮਿਲ ਜੂਗੀ। ਤਕਰੀਬਨ ਫਰੇਮ ਹੀ ਹੁੰਦੀ ਹੈ ਸਾਈਕਲ ਦੀ, ਮਤਲਬ ਸਾਈਕਲ ਹੀ ਤੁਹਾਨੂੰ ਨਵਾਂ ਮਿਲ ਜੂਗਾ। ਅਤੇ ਇੱਕ ਮੈਨੂੰ ਜਿਹੜੀ ਗੱਲ ਨਹੀਂ ਵਧੀਆ ਲੱਗੀ, ਤੁਸੀਂ ਕੋਈ ਵੀ ਸਾਈਕਲ ਲੈ ਲਓ, ਮਹਿੰਗਾ ਲੈ ਲਓ ਡਿਕੈਥਲੋਨ ਤੋਂ ਜਿਹੜਾ, ਜੇ ਕੋਈ ਥੋੜ੍ਹਾ ਸਸਤਾ, ਮੈਂ ਤਾਂ ਮੇਰਾ ਜਿਹੜਾ ਸੀਗਾ ਆਹ ਆਪਣਾ btwin mybike, ਇੱਕ ਬਿਲਕੁਲ ਹੀ ਬੇਸਿਕ ਸਾਈਕਲ ਸੀ, ਮਤਲਬ ਸਟਾਰਟਿੰਗ ਸਾਈਕਲ ਆ, ਅਤੇ ਨਾਲ ਕੋਈ ਵੀ ਅਸੈਸਰੀ ਨਹੀਂ ਦਿੰਦੇ। ਘੱਟੋ ਘੱਟ ਇੱਕ ਸਟੈਂਡ ਤਾਂ ਦੇਣਾ ਬਣਦਾ ਨਾ, ਕਿ ਹੁਣ ਤੁਸੀਂ ਮੰਨ ਲਓ ਸਾਈਕਲ ਲਿਆਏ ਤੁਸੀਂ, ਸਟੈਂਡ ਉੱਥੇ ਮਹਿੰਗਾ ਅੱਠ ਸੌ ਦਾ ਨਹੀਂ ਲਵਾਇਆ, ਤੁਸੀਂ ਆ ਗਏ ਵੀ ਚਲੋ ਅਸੈਸਰੀ ਆਪਾਂ ਬਾਹਰ ਤੋਂ ਲਵਾ ਲਾਂਗੇ ਜਾਂ ਬਾਅਦ 'ਚ ਲਵਾ ਲਾਂਗੇ। ਉਹਦੇ ਵਿੱਚ ਤੁਸੀਂ ਸਾਈਕਲ ਹੁਣ ਤੁਸੀਂ ਕਿਤੇ ਮਤਲਬ ਲਟਾ ਕੇ ਖੜ੍ਹਾਓਗੇ ਜਾਂ ਕਿਸੇ ਚੀਜ਼ ਨਾਲ ਖੜ੍ਹਾਓਗੇ, ਉੱਥੇ ਸਕਰੈਚ ਪੈਣ ਦੇ ਜ਼ਿਆਦਾ ਡਰ ਨੇ। ਘੱਟੋ ਘੱਟ ਇੱਕ ਸਟੈਂਡ ਤਾਂ ਦੇਣਾ ਚਾਹੀਦਾ। ਬਾਕੀ ਅਸੈਸਰੀ ਜਿਹੜੀ ਐਕਸਟਰਾ ਵੀ ਉਹ ਆਪਾਂ ਬਾਅਦ 'ਚ ਲਵਾ ਲੈਂਦੇ ਹਾਂ, ਜਿਵੇਂ ਮਗਰਾਟ ਬਿਨਾਂ ਸਰ ਸਕਦਾ, ਘੰਟੀ ਬਿਨਾਂ ਸਰ ਸਕਦਾ, ਉਹ ਚੀਜ਼ਾਂ ਬਾਅਦ 'ਚ ਨੇ, ਵੀ ਥੋੜ੍ਹਾ ਬਹੁਤਾ ਚਲੋ ਦੇਣਾ ਚਾਹੀਦਾ ਇਹਨਾਂ ਨੂੰ, ਜ਼ਰੂਰੀ ਹੈ। ਬਾਕੀ ਤਾਂ ਚਲੋ ਠੀਕ ਸੀ, ਸਾਈਕਲ 'ਚ ਕੋਈ ਪ੍ਰੋਬਲਮ ਨਹੀਂ ਸੀਗੀ, ਚਲਾਉਣ 'ਚ ਬਹੁਤ ਸੋਹਣਾ ਹੈ। ਬਸ ਮੈਨੂੰ ਇਹੀ ਸੀ ਹਾਈਟ ਕਰਕੇ ਥੋੜ੍ਹੀ ਪ੍ਰੋਬਲਮ ਸੀ, ਡੇਲੀ ਆਉਣਾ ਜਾਣਾ ਹਾਈਟ ਕਰਕੇ ਸੀਗਾ ਵੀ ਸਾਈਕਲ ਹੁਣ ਥੋੜ੍ਹਾ ਛੋਟਾ ਲੱਗਿਆ। ਅਤੇ ਬਸ ਇਹੀ ਸੀ ਰੀਜ਼ਨ ਮੇਨ ਮੇਰਾ ਸੇਲ ਕਰਨ ਦਾ। ਬਾਕੀ ਜਿਹੜੇ ਐਲੂਮੀਨੀਅਮ ਵੀਲ ਨੇ, ਉਹਨਾਂ 'ਚ ਥੋੜ੍ਹੀ ਦਿੱਕਤ ਹੈ, ਜੇਕਰ ਸਪੀਡ ਬ੍ਰੇਕਰ ਤੁਸੀਂ ਉੱਤਰ ਕੇ ਪਿਆਰ ਨਾਲ ਲੰਘਾ ਸਕਦੇ ਹੋ, ਤੁਹਾਨੂੰ ਬਹੁਤ ਆਰਾਮ ਨਾਲ ਚਲਾਉਣਾ ਪੈਣਾ, ਮਤਲਬ ਪਿਆਰ ਨਾਲ ਚਲਾਉਣ ਵਾਲਾ ਸਾਈਕਲ ਹੈ, ਤੁਸੀਂ ਉਹਦੇ ਨਾਲ ਧੱਕਾ ਨਹੀਂ ਕਰ ਸਕਦੇ, ਨਹੀਂ ਉਹਦੇ ਵੀਲ ਬਹੁਤ ਛੇਤੀ ਡੈਮੇਜ ਹੋ ਜਾਂਦੇ ਨੇ, ਉਹ ਵੀ ਇੱਕ ਤੁਹਾਨੂੰ ਖਰਚਾ ਦੁਬਾਰੇ ਛਿੜ ਸਕਦਾ ਹੈ। ਬਾਕੀ ਹੋਰ ਕੋਈ ਪ੍ਰੋਬਲਮ ਨਹੀਂ ਆਈ। ਮੈਨੇ ਸਾਈਕਲ ਬਹੁਤ ਜਲਦੀ ਤਿੰਨ ਮਹੀਨੇ ਚਲਾ ਕੇ ਬਹੁਤ ਜਲਦੀ ਸੇਲ ਕਰਤਾ। ਇੱਕ ਵੀ ਪੈਂਚਰ ਤੱਕ ਨਹੀਂ ਸੀ ਮੈਨੇ ਕੋਈ ਸਾਈਕਲ ਦੇ ਵਿੱਚ ਲਵਾਇਆ ਹੁਣ ਤੱਕ ਅਤੇ ਸਾਰਾ ਕੁਛ ਠੀਕ ਰਿਹਾ। ਅਤੇ ਚਲੋ ਹੁਣ ਆਪਾਂ ਫਿਰ ਅਗਲੀ ਵੀਡੀਓ ਦੇਖਦੇ ਹਾਂ ਵੀ ਕਦੋਂ ਆਉਂਦੀ ਆ, ਨਹੀਂ ਮਤਲਬ ਕੋਈ ਅਗਲੀ ਵੀਡੀਓ 'ਚ ਮਿਲਦੇ ਹਾਂ ਹੁਣ। ਅਤੇ ਠੀਕ ਹੈ ਜੀ, ਬਾਏ ਬਾਏ।